ਫਿਰੋਜ਼ਪੁਰ Ludhiana ਮੁੱਖ ਮਾਰਗ ਤੇ ਮੋਗਾ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਥਾਰ ਗੱਡੀ ਨੇ ਡਿਵਾਈਡਰ ਪਾਰ ਕਰਕੇ ਇੱਕ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਕਾਰ ਵਿੱਚ ਸਵਾਰ ਭੈਣ ਭਰਾ ਦੀ ਮੌਤ ਹੋਈ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਮ੍ਰਿਤਕਾਂ ਨੇ ਹਸਪਤਾਲ ਜਾਂਦਿਆਂ ਹੀ ਦਮ ਤੋੜ ਦਿੱਤਾ। ਜਾਣਕਾਰੀ ਅਨੁਸਾਰ ਜਬਰ ਸਿੰਘ ਕੰਡਾ ਤੇ ਉਸ ਦੀ ਭੈਣ ਹਰਦੀਪ ਕੌਰ ਰਾਣੀ, ਜੋ ਕਿ ਆਪਣੇ ਰਿਸ਼ਤੇਦਾਰ ਨੂੰ ਲੋਹੜੀ ਦੇ ਕੇ Ludhiana ਤੋਂ ਵਾਪਸ ਆਪਣੇ ਪਿੰਡ ਬਾਘਾ ਪੁਰਾਣਾ ਆ ਰਹੇ ਸੀ, ਇਹ ਹਾਦਸਾ ਵਾਪਰ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ ਜਸਵਿੰਦਰ ਸਿੰਘ ਢੀਂਡਸਾ, ਐਸਐਚਓ ਸੁਰਜੀਤ ਸਿੰਘ ਅਤੇ ਸੁਖਵਿੰਦਰ ਸਿੰਘ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਜ਼ਖਮੀ ਹਾਲਤ ਵਿੱਚ ਵਿਅਕਤੀਆਂ ਨੂੰ ਕੱਢਿਆ ਤੇ ਮੌਕੇ ਤੇ ਹਸਪਤਾਲ ਪਹੁੰਚਾਇਆ, ਪਰ ਇਹਨਾਂ ਦੀ ਮੌਤ ਹੋ ਗਈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਘਟਨਾ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਬਾਈ, ਸਾਡੇ ਕੰਟਰੋਲ ਰੂਮ ਰਾਹੀਂ ਸਾਨੂੰ ਇਤਲਾਹ ਮਿਲੀ ਸੀਗੀ।
ਜੀ।
ਡੀਐਸਪੀ ਸਾਹਿਬ ਨੇ ਹੁਕਮ ਦਿੱਤਾ ਵੀ ਮੌਕੇ ਤੇ ਪਹੁੰਚੋ। ਅਸੀਂ ਮੌਕੇ ਤੇ ਆਏ ਆ।
ਜੀ।
ਇੱਕ ਡਿਜ਼ਾਇਰ ਗੱਡੀ, ਇੱਕ ਥਾਰ, ਜਿਨ੍ਹਾਂ ਦਾ accident ਹੋਇਆ। ਥਾਰ ਗੱਡੀ ਜਿਹੜੀ ਆ ਮੋਗੇ ਸਾਈਡ ਤੋਂ ਆ ਰਹੀ ਸੀਗੀ, ਜਿਹੜੀ ਡਿਵਰਸ਼ਨ ਜਿਹੜੀ ਸੀਗੀ ਉਹ ਤੋਂ ਅਹ, ਪਾਰ ਕਰਕੇ ਇਹ ਗੱਡੀ ਦੇ ਵਿੱਚ ਵੱਜੀ ਆ ਜਿਹੜੀ ਮੋਗੇ ਨੂੰ ਜਾ।
ਕੁਝ ਦੇਰ ਪਹਿਲਾਂ ਹੀ ਅ, ਜਿਹੜੀ ਘਟਨਾ ਹੋਈ ਹੈ, ਥਾਰ ਦਾ ਤੇ ਡਿਜ਼ਾਇਰ ਦਾ accident ਹੋਇਆ ਹੈਗਾ।
ਜੀ।
ਵੈਰੀਫਾਈ ਕਰਤਾ ਤੇ ਮੌਕੇ ਤੇ ਹੀ ਸਾਡੇ ਰੋਡ ਸੇਫਟੀ ਵਾਲੇ ਤੇ ਸਾਡੀ ਪੁਲਿਸ ਅ, ਚੌਕੀ ਇੰਚਾਰਜ, ਐਸਐਚਓ, ਐਸਐਚਓ ਸਦਰ, ਸਾਰੀ ਜਿਹੜੀ ਹੈ ਪੁਲਿਸ ਪਾਰਟੀ ਨਾਲ ਦੀ ਨਾਲ ਸਪੋਰਟ ਤੇ ਪਹੁੰਚ ਗਏ ਤੇ ਜਿਹੜੇ ਜਿਨ੍ਹਾਂ ਦੇ ਇੰਜਰਡ ਨੇ ਉਹਨਾਂ ਨੂੰ ਅ, ਜਿਹੜਾ ਲੈ ਕੇ ਗਿਆ ਹੈ, ਇਲਾਜ ਲਈ ਲਿਜਾਇਆ ਗਿਆ ਜੀ, ਪਹੁੰਚਦਾ ਕਰਤਾ ਜੀ ਟਾਈਮ ਟੂ ਟਾਈਮ।
ਸਿਵਲ ਹਸਪਤਾਲ ਪਹੁੰਚਦਾ ਕਰਤਾ ਜੀ? ਕੋਈ ਜ਼ਿਆਦਾ ਜ਼ਖਮੀ ਤਾਂ ਨਹੀਂ ਹੋਏ ਇਸੇ ਘਟਨਾ ਵਿੱਚ ਜੀ?
ਦੇਖੋ, ਉਹ- ਉਹ ਥੋੜਾ ਡਾਕਟਰ ਦੱਸਣਗੇ, ਥੋੜਾ ਬਹੁਤਾ ਹੈਗਾ, ਬਟ ਉਹ ਹੈ ਵੀ ਚਲੋ ਟ੍ਰੀਟਮੈਂਟ ਦੀ ਆਪਾਂ ਦੇ ਕੇ ਇੱਕ ਵਾਰੀ ਭੇਜਤਾ ਉਹਨਾਂ ਨੂੰ, ਅੱਗੇ ਟ੍ਰੀਟਮੈਂਟ ਚੱਲ ਪਿਆ ਉਹਨਾਂ ਦਾ ਤੇ ਬਾਕੀ ਰੋਡ ਵਗੈਰਾ ਵੀ ਕਲੀਅਰ ਕਰਾਤੀ ਉਹਨਾਂ ਨੂੰ, ਇੰਜਰਡ ਨੂੰ ਜਿਹੜਾ ਸਿਵਲ ਹਸਪੀਟਲ ਨਾਲ ਦੀ ਨਾਲ ਪਹੁੰਚਾਤਾ।
ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।